ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਹਾਂ। ਇਹ ਟਾਈਮ ਹੈਗਾ ਜੀ ਸ਼ਾਮ ਦਾ 7 ਵਜੇ ਦਾ ਤੇ ਕਾਫੀ ਜ਼ਿਆਦਾ ਇੱਕਦਮ ਹੀ ਹਨੇਰੀ ਆ ਗਈ ਸੀ। ਮਤਲਬ ਸਾਢੇ ਕੁ ਛੇ ਹੋਏ ਸੀ, ਮਿਸਤਰੀ ਹਲੇ ਗਏ ਹੀ ਸੀ ਆਪਣਾ ਕੰਮ ਨਿਬੇੜ ਕੇ ਤੇ ਮੈਂ ਵੀ ਅੰਦਰ ਪਈ ਸੀ, ਕੱਪੜੇ ਕੁੱਪੜੇ ਧੋ ਕੇ ਲੰਮੇ ਪੈ ਗਈ, ਸੁੱਤੀ ਸੀ। ਅੱਜ ਮੈਂ ਵੈਸੇ ਸਵੇਰ ਦਾ ਕੋਈ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਟਾਈਮ ਹੀ ਨਹੀਂ ਮਿਲਦਾ। ਫਿਰ ਜਦੋਂ ਟਾਈਮ ਨਾ ਮਿਲੇ, ਵਲੌਗ ਵੀ ਨਹੀਂ ਸ਼ੂਟ ਹੁੰਦਾ ਤੇ ਇਸ ਕਰਕੇ ਕੱਪੜੇ ਬਾਹਰ ਪਏ ਸੀ ਤੇ ਬਾਹਰੋਂ ਕਹਿੰਦੇ ਹਨੇਰੀ ਆ ਗਈ, ਹਨੇਰੀ ਆ ਗਈ। ਮੈਂ ਕੱਪੜੇ ਚੱਕ ਕੇ ਲਿਆਈ ਤੇ ਕਾਫੀ ਜ਼ਿਆਦਾ ਹੀ ਹਨੇਰੀ ਆ ਗਈ ਸੀ ਤੇ ਮੈਂ ਸੋਚਿਆ ਫਿਰ ਥੋੜ੍ਹਾ ਜਿਹਾ ਵਲੌਗ ਸ਼ੂਟ ਕਰ ਲੈਂਦੀ। ਇਹ ਤਰੀਕ ਹੈਗੀ ਆ ਜੀ 5 ਜੂਨ ਦਾ ਵਲੌਗ ਆ ਤੇ ਕਾਫੀ ਜ਼ਿਆਦਾ ਹਨੇਰੀ ਆ ਗਈ ਸੀ। ਹਲੇ ਉੱਦਣ ਪਰਸੋਂ ਚੌਥ ਹੀ ਹਨੇਰੀ ਆਈ ਸੀ, ਮਤਲਬ ਪਰਸੋਂ ਹੀ ਆਈ ਸੀ 3 ਜੂਨ ਨੂੰ। 4 ਜੂਨ ਨੂੰ ਆਪਾਂ ਸਫਾਈਆਂ ਕੀਤੀਆਂ ਤੇ ਅੱਜ ਫੇਰ ਉਹੀ ਹਾਲ ਆ। ਆਪਣੇ ਵਿਹੜੇ 'ਚ ਤੁਹਾਨੂੰ ਪਤਾ ਵਾ ਰੇਤਾ ਕਿੰਨੀ ਆ ਤੇ ਉਹ ਸਾਰੀ ਉੱਡ ਉੱਡ ਕੇ ਤੇ ਆਪਣੇ ਕਿਚਨ ਦੇ ਵਿੱਚ ਆ ਜਾਂਦੀ। ਇੱਕ ਤਰਪਾਲ ਵੀ ਇੱਕ ਪਾਸਿਓਂ ਲੱਥ ਗਈ ਸੀ, ਹੁਣੇ ਹਲੇ ਤੁਹਾਨੂੰ ਦਿਖਾਇਆ। ਤੇ ਸਾਰੇ ਜਣੇ ਬਾਹਰ ਐ ਹਵਾ ਦਾ ਮਜ਼ਾ ਲੈਂਦੇ ਸੀ ਮੰਜਿਆਂ ਤੇ ਪੈ ਕੇ। ਬਹੁਤ ਜਿਵੇਂ ਨਾ ਤੂਫਾਨ ਆਉਂਦਾ ਹੁੰਦਾ ਉਵੇਂ ਆ। ਦੇਖੋ, ਫਿਰ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਬੰਨ੍ਹ ਦਿਓ ਜਲਦੀ ਜਲਦੀ ਤਰਪਾਲ, ਨਹੀਂ ਤਾਂ ਬਹੁਤ ਗਾਹ ਮੱਚ ਜਾਣਾ ਕਿਚਨ ਦੇ ਵਿੱਚ। ਕਿਰਕ ਹੀ ਕਿਰਕ ਹੋਈ ਪਈ ਸੀ ਬੈੱਡਾਂ ਉੱਪਰ, ਡੱਬਿਆਂ ਦੇ ਉੱਪਰ। ਇੰਨਾ ਮੰਦਾ ਹਾਲ ਆ ਨਾ, ਪਤਾ ਨਹੀਂ ਹਨੇਰੀ ਦਾ ਮੇਰੇ ਨਾਲ ਕੀ ਵੈਰ ਆ ਕਿ ਜਿੱਦੋਂ ਦੇ ਅਸੀਂ ਇੱਧਰ ਆਏ ਹਾਂ ਤੇ ਕਾਫੀ ਜ਼ਿਆਦਾ ਹੀ ਹਨੇਰੀ ਆਈ ਜਾਂਦੀ। ਪਹਿਲਾਂ ਨਹੀਂ ਸਗੋਂ ਇੰਨੀ ਕਦੀ ਆਈ, ਬਟ ਹੁਣ ਜ਼ਿਆਦਾ ਹੀ ਆਉਣ ਡਈ ਆ। ਹਨੇਰੀਆਂ ਦੇ ਕਾਰਨ ਦੇਖੋ ਕੀ ਕੁਝ ਹੋਣ ਡਿਆ ਸਾਡੇ ਨਾਲ। ਮਤਲਬ ਔਖਾ ਨਾ ਫਿਰ ਤੁਹਾਨੂੰ ਪਤਾ ਰੋਟੀ ਪਾਣੀ ਬਣਾਉਣਾ, ਨਾਲ ਇੰਨਾ ਕੰਮ ਤੇ ਸਫਾਈਆਂ ਕਿੱਥੋਂ ਹੁੰਦੀਆਂ ਰੋਜ਼-ਰੋਜ਼। ਹਾਲੇ ਤਾਂ ਮੈਂ ਮਤਲਬ ਕੱਲ੍ਹ ਹੀ ਕਰਕੇ ਹਟੀ ਸੀ, ਮੇਲੇ ਵਾਲੇ ਦਿਨ ਹੀ ਤੁਹਾਨੂੰ ਮੈਂ ਦਿਖਾਇਆ ਸੀ ਪਿਛਲੇ ਵਲੌਗ ਦੇ ਵਿੱਚ। ਫਿਰ ਇੰਨਾ ਸਮਾਨ ਦੀ ਚੱਕ ਧਰ ਕਰਨੀ, ਸਫਾਈ ਕਰਨੀ ਕਿੰਨੀ ਔਖੀ ਹੋ ਜਾਂਦੀ ਹੈ ਰੋਜ਼-ਰੋਜ਼ ਤਾਂ। ਨਾਲੇ ਸਫਾਈਆਂ ਹੁੰਦੀਆਂ ਹੀ ਨਹੀਂ ਆ, ਸਰੀਰ ਥੱਕ ਜਾਂਦਾ, ਫਿਰ ਮਸਾਂ ਰੋਟੀ ਪਾਣੀ ਹੁੰਦਾ ਵਾ। ਬਟ ਹੁਣ ਤਾਂ ਜ਼ਿਆਦਾ ਹੀ ਕਿਰਕ ਰੇਤਾ ਆ ਗਈ ਸੀ। ਇੱਕ ਹੈ ਵੀ ਆਪਣੇ ਵਿਹੜੇ ਦੇ ਵਿੱਚ ਰੇਤਾ ਪਈ ਆ ਤੇ ਫਿਰ ਉਹਦਾ ਕਰਕੇ ਬਹੁਤ ਅੰਦਰ ਆਉਂਦੀ ਆ। ਤੇ ਸੋ ਸਾਰੀ ਰਾਤ ਹੀ ਹਨੇਰੀ ਵਗਦੀ ਰਹੀ, ਕਣੀਆਂ ਵੀ ਆਈਆਂ ਸੀ ਤੇ ਫਿਰ ਅਸੀਂ ਰੋਟੀ ਪਾਣੀ ਖਾ ਕੇ ਤਾਂ ਪੈ ਗਏ ਸੀ। ਤੇ ਇਹ ਹੈਗਾ ਜੀ ਉਸ ਤੋਂ ਅਗਲੇ ਦਿਨ ਦੀ ਨੈਕਸਟ ਡੇ ਦੀ ਵੀਡੀਓ। ਆਪਾਂ ਆਪਣੇ ਸਵੇਰ ਦੇ ਜਿਹੜੇ ਸਾਰੇ ਕੰਮ ਧੰਦੇ ਸੀ ਨਿਬੇੜ ਲਏ ਸੀ, ਰੋਟੀ ਪਾਣੀ ਮਿਸਤਰੀਆਂ ਨੂੰ ਖਵਾ ਦਿੱਤਾ ਸੀ। ਤੇ ਇਹ ਟਾਈਮ ਹੈਗਾ ਹੈ ਜੀ 2 ਵਜੇ ਦਾ। ਮੈਂ ਦੁਪਹਿਰੇ ਵੀਡੀਓ ਸ਼ੂਟ ਕਰਨ ਲੱਗੀ, ਮੇਰਾ ਹੁਣ ਹੀ ਟਾਈਮ ਲੱਗਾ ਸਫਾਈਆਂ ਕਰਨ ਦਾ ਤੇ ਵੀਡੀਓ ਸ਼ੂਟ ਕਰਨ ਦਾ। ਸਾਰਾ ਦਿਨ ਬਸ ਕਦੀ ਸਬਜ਼ੀ ਬਣਾ ਲਓ, ਕਦੀ ਰੋਟੀਆਂ ਪਕਾ ਲਓ, ਕਦੀ ਚਾਹ ਬਣਾ ਲਓ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ। ਤੇ ਬਸ ਇੱਦਾਂ ਹੀ ਕਦੀ ਬੱਚੇ ਬਹੁਤ ਤੰਗ ਕਰਦੇ ਆ, ਤਾਂ ਹੀ ਤਾਂ ਮੈਂ ਵੀਡੀਓ ਨਹੀਂ ਸ਼ੂਟ ਕਰਦੀ ਕਿਉਂਕਿ ਟਰਾਈਪੋਡ ਨੂੰ ਚੱਕ ਕੇ ਉਹ ਮਾਰ ਦਿੰਦੇ।
ਹੁਣ ਵੈਸੇ ਸੁੱਤੇ ਹੋਏ ਸੀ, ਫਿਰ ਮੈਂ ਸੋਚਿਆ ਕਿ ਚਲੋ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲੈਂਦੇ ਹਾਂ। ਫਿਰ ਮੇਰੇ ਤੋਂ ਕੱਲ੍ਹ ਵੀ ਨਹੀਂ ਵਲੋਗ ਬਣਿਆ ਹੈਗਾ ਤੇ ਅੱਜ ਵੀ ਸਾਰਾ ਦਿਨ ਨਹੀਂ ਬਣਿਆ, ਤੇ ਮੈਂ ਸੋਚਿਆ ਹੁਣ ਬਣਾ ਲਾਂ, ਕਿਉਂਕਿ ਵਲੋਗ ਪਾਏ ਬਿਨਾਂ ਤਾਂ ਮੈਂ ਰਹਿ ਨਹੀਂ ਸਕਦੀ ਹੁਣ। ਸੋ ਮੈਨੂੰ ਤੁਹਾਡੀ ਸਾਰਿਆਂ ਦੀ ਬਹੁਤ ਵਧੀਆ ਸਪੋਰਟ ਮਿਲ ਰਹੀ ਆ ਤੇ ਇੱਦਾਂ ਹੀ ਬਸ ਆਪਣੀ ਸਪੋਰਟ ਬਣਾ ਕੇ ਰੱਖਿਓ, ਮੇਰੀ ਵੀਡੀਓਜ਼ 'ਤੇ ਆਉਂਦੇ ਰਹੋ ਤੇ ਫੁੱਲ ਵਾਚ ਕਰਦੇ ਰਹੋ। ਤੇ ਕਿਰਕ ਇੰਨਾ ਜ਼ਿਆਦਾ ਸੀ ਨਾ, ਵੈਸੇ ਮੈਂ ਇੱਧਰਲਾ ਬੈਂਚ ਹੀ ਜਿਹੜਾ ਬੈੱਡ ਉਹ ਸਵੇਰੇ ਮੈਂ ਸਾਫ਼ ਕਰ ਲਿਆ ਸੀ, ਕਿਉਂਕਿ ਮੈਨੂੰ ਇਹ ਸੀ ਇੱਥੇ ਆਪਾਂ ਰੋਟੀ ਪਾਣੀ ਬਣਾਉਣਾ ਵਾ, ਸਬਜ਼ੀ ਸੁਬਜ਼ੀ ਕੱਟਣੀ ਆ ਤੇ ਇਹ ਕਿਰਕ ਨਾ ਲੱਗੇ, ਤੇ ਉੱਧਰ ਮੈਂ ਰਹਿਣ ਦਿੱਤਾ ਸੀ ਕਿਉਂਕਿ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਣਾ ਸੀ। ਜਿਹੜੇ ਭਾਂਡੇ ਸੀ ਨਾ ਮੇਰੇ ਲਾਲ ਟੱਬ ਦੇ ਵਿੱਚ ਪਏ, ਉਂਝ ਵੀ ਜਿਹੜੇ ਛਾਨਣੇ ਵਾਲੇ ਸੀ, ਉਹ ਮੈਂ ਤੜਕੇ ਕੱਢ ਕੇ ਤੇ ਮਾਂਜ ਲਿਆ ਸੀ, ਕਿਉਂਕਿ ਇੰਨੀ ਜ਼ਿਆਦਾ ਕਿਰਕ ਸੀ। ਫਿਰ ਮੈਨੂੰ ਇਹ ਸੀ ਰੋਟੀ ਪਾਣੀ ਖਾਣਾ, ਚਾਹ ਪਾਣੀ ਬਣਾਉਣਾ, ਕਿਰਕ ਵਾਲੇ ਭਾਂਡਿਆਂ 'ਚ ਤਾਂ ਨਹੀਂ ਖਾਣਾ, ਇਸ ਕਰਕੇ ਉਹ ਦੂਹਰੇ ਮਾਂਜਣੇ ਪਏ ਮੈਨੂੰ, ਤੇ ਉਹ ਮੈਂ ਤੜਕੇ ਹੀ ਮਾਂਜ ਕੇ ਤੇ ਰੱਖ ਲਿਆ ਸੀ। ਫਿਰ ਮੈਂ ਆਪਣੀ ਰੋਟੀ ਪਾਣੀ ਵੱਲ ਹੋ ਗਈ। ਫਿਰ ਮੈਂ ਸੋਚਿਆ ਕਿ ਸਫਾਈਆਂ ਜਿਹੜੀ ਆਪਣਾ ਡੱਬੇ ਡੁੱਬੇ ਦੀ ਝਾੜ ਝਾਂਬ ਹੈ ਨਾ, ਇਹ ਬਾਅਦ ਵਿੱਚ ਕਰਾਂਗੀ, ਫਿਰ ਭਾਂਡਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਜਿਹਦੇ ਵਿੱਚ ਆਪਾਂ ਫਿਰ ਰੋਟੀ ਪਾਣੀ ਖਾਣਾ। ਤੇ ਹਾਲੇ ਉੱਧਰਲੀ ਸਾਈਡ ਆਪਣੇ ਮਿੱਟੀ ਘੱਟਾ ਘੱਟ ਜਾਂਦਾ, ਵੈਸੇ ਜਾਂਦਾ ਵਾ ਬਟ ਘੱਟ ਜਾਂਦਾ ਕੱਪੜਿਆਂ ਵਾਲੀ ਸਾਈਡ, ਕਿਉਂਕਿ ਉੱਧਰ ਵੀ ਤਰਪਾਲ ਆ, ਉੱਧਰ ਵੀ ਤਰਪਾਲ ਆ, ਫਿਰ ਗਾੜੀ ਵੀ ਟੀਨਾਂ ਪਈਆਂ ਹੋਈਆਂ ਵਾ, ਤੇ ਇਹਦਾ ਕਰਕੇ ਫਿਰ ਘੱਟ ਜਾਂਦਾ ਵਾ। ਬਸ ਇੱਧਰ ਜ਼ਿਆਦਾ ਆ ਜਾਂਦਾ ਕਿਉਂਕਿ ਉਹ ਤਰਪਾਲ ਜੋ ਲੱਥ ਗਈ ਤੇ ਫਿਰ ਸਿੱਧੀ ਰੇਤਾ ਜਾ ਕੇ ਤੇ ਉਹ ਉੱਪਰ ਡਿੱਗ ਗਈ, ਤੇ ਇੱਦਾਂ ਫਿਰ ਰੋਟੀ ਪਾਣੀ ਦਾ ਤਾਂ ਬਹੁਤ ਔਖਾ ਹੋ ਜਾਂਦਾ। ਪਤਾ ਨਹੀਂ ਹਨੇਰੀ ਨੇ ਮੇਰੇ ਨਾਲ ਕੀ ਵੈਰ ਕੱਢਿਆ, ਦੋ ਵਾਰੀ ਮੈਨੂੰ ਦੂਹਰੀਆਂ ਸਫਾਈਆਂ ਕਰਨੀਆਂ ਪਈਆਂ, ਬਹੁਤ ਔਖਾ ਹੋ ਜਾਂਦਾ ਇੱਦਾਂ ਦਾ, ਬੰਦੇ ਦੀ ਨਾ ਮੱਤ ਵੱਜ ਜਾਂਦੀ ਆ। ਇੱਕ ਤਾਂ ਹਨੇਰੀਆਂ ਚੜ੍ਹੀ ਰੋਜ਼ ਆਉਂਦੀਆਂ ਸੱਚੀ, ਕਦੀ ਸਵੇਰੇ, ਕਦੀ ਸ਼ਾਮ ਨੂੰ, ਕਦੀ ਦੁਪਹਿਰੇ, ਮਾੜੀ ਮੋਟੀ ਹਨੇਰੀ ਵਗੀ ਜਾਂਦੀ ਰਹਿੰਦੀ ਆ, ਕੋਈ ਹਾਲ ਨਹੀਂ ਹਨੇਰੀਆਂ ਦਾ ਵੈਸੇ ਤਾਂ। ਤੇ ਬਹੁਤ ਕਿਰਕ ਸੀ, ਇੱਦਾਂ ਨਾ ਔਖਾ ਹੋ ਜਾਂਦਾ। ਫਿਰ ਹੁਣ ਮੈਂ ਨਾ ਥੱਕੀ ਸੀ ਵੈਸੇ ਐਂ ਪੂਰੀ। ਪਹਿਲਾਂ ਮੈਂ 1-1.5 ਘੰਟਾ ਲਾ ਕੇ ਤੇ ਰੋਟੀਆਂ ਲਾਈਆਂ, ਸਬਜ਼ੀ ਬਣਾਈ ਪਹਿਲਾਂ, ਫਿਰ ਚਾਹ ਪਹਿਲਾਂ, ਸਾਰਾ ਕੁਝ। ਤੇ ਹੁਣ ਮੈਨੂੰ ਇਹ ਮੈਂ ਫਟਾਫਟ ਸਫਾਈਆਂ ਕਰ ਲਾਂ ਤੇ ਬਾਅਦ ਵਿੱਚ ਮੈਂ ਨਿੰਬੂ ਪਾਣੀ ਬਣਾਉਣਾ ਵਾ, ਕਿਉਂਕਿ ਫਿਰ 2-2:30 ਵੱਜ ਹੀ ਜਾਣੇ ਸੀ ਸਫਾਈਆਂ ਕਰਦੇ ਨੂੰ, 3 ਵਜੇ ਨੂੰ ਫਿਰ ਮਿਸਤਰੀਆਂ ਨੇ ਨਿੰਬੂ ਪਾਣੀ ਮੰਗ ਲੈਣਾ, ਫਿਰ ਇੱਦਾਂ ਫਿਰ ਮੈਂ 4 ਵਜੇ ਫ੍ਰੀ ਹੋ ਕੇ ਫਿਰ ਪੈਂਦੀ ਹੁੰਦੀ ਹਾਂ। ਉਸ ਤੋਂ ਬਾਅਦ 2 ਘੰਟੇ ਮੈਂ ਸੌਂ ਜਾਂਦੀ, ਕਿਉਂਕਿ ਜਦੋਂ ਬੰਦੇ ਦਾ ਸਰੀਰ ਥੱਕ ਜਾਂਦਾ ਨਾ, ਟੁੱਟ ਜਾਂਦਾ ਐਨ, ਤੇ ਨੀਂਦ ਤਾਂ ਆਪਣੇ ਆਪ ਬਦੋ ਬਦੀ ਆ ਹੀ ਜਾਂਦੀ ਆ। ਤੇ ਇਸ ਕਰਕੇ ਤੇ ਮੈਂ ਥੱਕ ਟੁੱਟ ਕੇ ਪੈ ਜਾਂਦੀ ਹਾਂ, 2 ਘੰਟੇ ਸੌਂ ਜਾਂਦੀ ਹਾਂ। ਤੇ ਸਿਕੰਦਰ ਉੱਠ ਕੇ ਬਾਹਰ ਨੂੰ ਗਿਆ ਸੀ, ਤੇ ਮਤਲਬ ਇਹ ਉੱਠਦਿਆਂ ਸਾਰ ਹੀ ਆਪਣਾ ਛੀ ਵਗੈਰਾ ਕਰ ਲੈਂਦਾ ਵਾ, ਕੋਈ ਹੁਣ ਨਿੱਕਰ ਵਗੈਰਾ ਨਹੀਂ ਪੈਂਦਾ, ਬਹੁਤ ਸਿਆਣਾ ਹੋ ਗਿਆ ਵਾ। ਤੇ ਇਹ ਉੱਠ ਕੇ ਚਲੇ ਜਾਂਦਾ ਬਾਹਰ ਹੀ ਆਪਣੇ ਆਪ ਹੀ, ਇਹਨੂੰ ਕਹਿਣ ਦੀ ਵੀ ਨਹੀਂ ਲੋੜ ਪੈਂਦੀ। ਤੇ ਸੁਲਤਾਨ ਸੁੱਤਾ ਸੀ ਹਾਲੇ ਵੀ।
ਤੇ ਮੈਂ ਆਪਣੀਆਂ ਜਿਹੜੀਆਂ ਸਫਾਈਆਂ ਕਰਕੇ ਤੇ ਨਿੰਬੂ ਪਾਣੀ ਬਣਾ ਕੇ ਮੈਂ ਵੀ ਪੈ ਗਈ ਸੀ। ਨਹਾ ਤਾਂ ਅੱਜ ਮੈਂ ਨਹਾਤੀ ਨਹੀਂ ਹੈਗੀ, ਕਿਉਂਕਿ ਨਾ ਮੈਂ ਕੱਲ੍ਹ ਸਵੇਰੇ ਨਹਾ ਲਿਆ ਸੀ, ਅੱਜ ਮੇਰੇ ਤੋਂ ਨਹਾਇਆ ਨਹੀਂ ਗਿਆ। ਸ਼ਾਮ ਨੂੰ ਦੇਖਦੇ ਹਾਂ ਜੇ ਨਹਾਇਆ ਗਿਆ, ਜੇ ਹਨੇਰੀ ਨਾ ਆਈ, ਕਿਉਂਕਿ ਕੱਲ੍ਹ ਮੈਂ ਵੈਸੇ ਸ਼ਾਮ ਨੂੰ ਵੀ ਨਹਾਉਣਾ ਸੀ, ਬਟ ਹਨੇਰੀ ਆ ਗਈ, ਫਿਰ ਰਹਿਣ ਦਿੱਤਾ, ਕਿਉਂਕਿ ਫਿਰ ਉਹੀ ਘੱਟਾ ਮਿੱਟੀ ਚੜ੍ਹ ਆਉਂਦਾ ਵਾ, ਸਿਰ 'ਚ ਵੀ ਪੈ ਜਾਂਦਾ, ਫਿਰ ਤਾਂ ਬਹੁਤ ਔਖਾ ਹੁੰਦਾ। ਤੇ ਇੱਥੇ ਆਪਣੀਆਂ ਮੈਂ ਸਾਰੇ ਡੱਬੇ ਵਗੈਰਾ ਹੀ ਜਿਹੜੇ ਸਾਫ਼ ਕਰ ਲਏ ਸੀ ਤੇ ਬੈੱਡ ਵਗੈਰਾ ਗਿੱਲੇ ਕੱਪੜਾ ਮੈਂ ਮਾਰ ਲੈਂਦੀ ਹੁੰਦੀ ਹਾਂ, ਕਿਉਂਕਿ ਪਹਿਲਾਂ ਮੈਂ ਸੁੱਕਾ ਮਾਰਦੀ ਹੁੰਦੀ, ਫਿਰ ਮੈਂ ਗਿੱਲਾ ਮਾਰਦੀ ਹੁੰਦੀ। ਮੈਨੂੰ ਉਨਾ ਚਿਰ ਨਾ ਚੈਨ ਨਹੀਂ ਮਿਲਦਾ ਜਿੰਨਾ ਚਿਰ ਮੈਂ ਸਫਾਈ ਨਾ ਕਰ ਲਾਂ, ਕਿਉਂਕਿ ਕਹਿੰਦੇ ਨੇ ਨਾ ਸਫਾਈ ਜ਼ਰੂਰੀ ਹੈ, ਫਿਰ ਉਸ ਥਾਂ 'ਤੇ ਤਾਂ ਜ਼ਰੂਰੀ ਹੈ ਜਿੱਥੇ ਆਪਾਂ ਰੋਟੀ ਪਾਣੀ ਬਣਾਉਣਾ। ਤੇ ਉਸ ਤੋਂ ਬਾਅਦ ਮੇਰਾ ਰਹਿ ਗਿਆ ਸੀ ਇਕੱਲਾ ਗੈਸ, ਇਹਨੂੰ ਮੈਂ ਚੰਗੀ ਤਰ੍ਹਾਂ ਚਮਕਾ ਦੇਣਾ ਹੁਣ। ਤੇ ਬਸ ਹੁਣ ਇਹਦੀ ਵਾਰੀ ਆ, ਉੱਪਰੋਂ ਆਪਣੇ ਸਾਰੀ ਸਫਾਈ ਹੋ ਗਈ ਆ। ਇੱਧਰਲੀ ਸਾਈਡ ਆਪਣਾ ਵਾਧੂ ਘਾਟੂ ਸਮਾਨ ਪਿਆ, ਇੱਧਰ ਮੈਂ ਛੇੜਦੀ ਨਹੀਂ ਹੈਗੀ ਕੋਈ ਵੀ ਸਮਾਨ, ਕਿਉਂਕਿ ਐਵੇਂ ਖਲਾਰਾ ਪਊਗਾ, ਅੱਗੇ ਬਹੁਤ ਖਲਾਰੇ ਆ ਜਿਹੜੇ ਨਿਬੜਦੇ ਨਹੀਂ। ਤੇ ਬੈੱਡ ਥੱਲੇ ਵੀ ਮੈਂ ਡੱਬੇ ਵਾੜੇ ਹੋਏ ਸੀ ਸਾਬਣ ਵਗੈਰਾ ਵਾਲੇ। ਤੇ ਆਪਣਾ ਜਿਹੜਾ ਬਾਕੀ ਸਮਾਨ ਹੈ ਇੱਧਰ ਭਾਂਡੇ, ਉਹ ਜਿਹੜਾ ਨਾ ਮਤਲਬ ਉਹਦੇ ਵਿੱਚ ਰੈਕ ਦੇ ਵਿੱਚ ਭਾਂਡੇ ਰੱਖੇ ਆ, ਉਹ ਮੈਂ ਉਂਝ ਹੀ ਪੈ ਰਹਿਣ ਦਿੰਦੀ, ਕਿਉਂਕਿ ਉਹਨਾਂ ਭਾਂਡਿਆਂ ਦੀ ਜ਼ਰੂਰਤ ਨਹੀਂ, ਫਿਰ ਮਾਂਜ ਕੇ ਰੋਜ਼ ਦਿਹਾੜੀ ਕੀ ਘੱਟੇ ਵਾਲੇ ਮਾਂਜਣੇ, ਫਿਰ ਜਿਹੜੇ ਜਿਨ੍ਹਾਂ ਦੀ ਲੋੜ ਹੁੰਦੀ ਉਹ ਮੈਂ ਮਾਂਜ ਲੈਂਦੀ। ਉੱਧਰ ਵੱਡੇ ਡੱਬੇ ਪਏ, ਉਹ ਮੈਂ ਸਾਫ਼ ਕਰ ਲੈਂਦੀ ਹੁੰਦੀ ਕਿ ਜਿਹੜਾ ਮਿੱਟੀ ਘੱਟਾ ਜੰਮਿਆ ਉਹ ਲੱਥ ਜੂਗਾ। ਤੇ ਲਓ ਜੀ, ਆਪਣਾ ਇੱਥੇ ਗੈਸ ਵੀ ਸਾਫ਼ ਹੋ ਜੇ ਲੱਗਾ ਸੀ। ਤੇ ਸੋ ਵੀਡੀਓ ਨੂੰ ਲਾਈਕ ਵੀ ਕਰ ਦਿਓ ਦੇਖਦੇ ਦੇਖਦੇ ਐਂਡ ਸ਼ੇਅਰ ਵੀ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ। ਤੇ ਜਿਹੜੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਮਿਲੇ। ਤੁਹਾਡੀ ਸਪੋਰਟ ਦੇ ਨਾਲ ਹੀ ਮੈਂ ਅੱਗੇ ਵਧਣਾ ਹੈ। ਤੇ ਪਲੀਜ਼ ਜਲਦੀ ਜਲਦੀ ਆਪਣਾ ਜਿਹੜਾ ਚੈਨਲ ਆ ਮੋਨੀਟਾਈਜ਼ ਹੋਣ ਹੀ ਵਾਲਾ ਵਾ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਤੇ ਲਓ ਜੀ, ਆਪਣੀ ਹੋ ਗਈ ਆ ਸਾਰੀ ਸਫਾਈ ਕਿਚਨ ਦੀ, ਹੁਣ ਬਸ ਝਾੜੂ ਲਗਾ ਲੂੰਗੀ ਮੈਂ। ਤੇ ਝਾੜੂ ਲਾ ਕੇ ਤੇ ਜਿਹੜੇ ਬਾਹਰ ਭਾਂਡੇ ਮਾਂਜ ਕੇ ਮੈਂ ਸਵੇਰ ਦੇ ਮੰਜਿਆਂ 'ਤੇ ਟਿਕਾਏ ਹੋਏ ਸੀ, ਉਹ ਚੱਕਣ ਆਈ। ਬਹੁਤ ਧੁੱਪ ਲੱਗੀ, ਉੱਧਰ ਆਪਣੇ ਮਿਸਤਰੀ ਕੰਮ ਕਰਨ ਦੇ ਸੀ, ਧੁੱਪ ਤਾਂ ਬਹੁਤ ਜ਼ਿਆਦਾ ਸੀ ਨਾ। ਤੇ ਫਿਰ ਮੈਂ ਟੱਬ ਦੇ ਵਿੱਚ ਜਿਹੜੇ ਭਾਂਡੇ ਰੱਖੇ ਹੋਏ ਸੀ, ਵਰਤਣ ਵਾਲੇ ਸੀ ਵੈਸੇ, ਤੇ ਕੁਝ ਕੁ ਰੋਟੀਆਂ ਵਾਲੇ ਹੋ ਗਏ, ਉਹ ਵੀ ਇੱਥੋਂ ਵੈਸੇ ਮੰਜਾ ਪੂਰਾ ਭਰਿਆ ਸੀ ਬਟ ਵਰਤੇ ਗਏ ਤੇ ਹਾਲੇ ਮਾਂਜਣ ਵਾਲੇ ਪਏ ਆ। ਉਹ ਦੇਖਦੇ ਹਾਂ ਕਦੋਂ ਮਾਂਜਣੇ ਹੁਣ, ਵੈਸੇ ਸ਼ਾਮ ਨੂੰ ਮਾਂਜੇ ਜਾਣੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਉੱਥੇ। ਤੇ ਕੱਪੜੇ ਵੀ ਮੈਂ ਧੋ ਕੇ ਸਵੇਰੇ ਪਾ ਤੇ ਸੀ ਤੇ ਉਹ ਵੀ ਆਪਣੇ ਮੰਜਿਆਂ 'ਤੇ ਪਿਆ, ਕਿਉਂਕਿ ਤਾਰਾਂ ਤਾਂ ਹੈਗੀਆਂ ਨਹੀਂ ਕਿਤੇ, ਤੇ ਮੰਜਿਆਂ 'ਤੇ ਮਸ਼ੀਨ 'ਚ ਸੁਕਾ ਕੇ ਮੰਜਿਆਂ 'ਤੇ ਸੁੱਟ ਲਈਦੇ, ਬਸ ਜਲਦੀ ਸੁੱਕ ਜਾਂਦੇ ਆ। ਬਟ ਅੱਜ ਮੇਰੇ ਤੋਂ ਚੱਕੇ ਨਹੀਂ ਗਏ, ਮੇਰੇ ਤੋਂ ਟਾਈਮ ਹੀ ਨਹੀਂ ਮਿਲਿਆ ਤੇ ਚੱਕਣ ਦਾ ਟਾਈਮ ਹੀ ਨਹੀਂ ਲੱਗਾ, ਤੇ ਇਸ ਕਰਕੇ ਹਾਲੇ ਵੀ ਪਏ ਆ।
ਉਹ ਭਾਂਡੇ ਚੱਕ ਕੇ ਤੇ ਹੁਣ ਮੈਂ ਕੱਪੜੇ ਜੋੜ ਕੇ ਰੱਖੂੰਗੀ। ਤੇ ਇੱਕ ਨਾ ਸੀਮੈਂਟ ਰੇਤਾ ਬਹੁਤ ਪੈ ਜਾਂਦਾ ਕੱਪੜਿਆਂ 'ਤੇ, ਤੇ ਅੱਜ ਮੰਮੀ ਵੀ ਨਹੀਂ ਸੀ ਠੀਕ, ਉਹਨਾਂ ਨੇ ਵੀ ਨਹੀਂ ਕੋਈ ਕੰਮ ਕੀਤਾ ਅੱਜ ਸਵੇਰ ਦਾ, ਤੇ ਇਸ ਕਰਕੇ ਮੈਨੂੰ ਇਕੱਲੀ ਨੂੰ ਜ਼ਿਆਦਾ ਇੰਨੀ ਭੱਜ ਨੱਠ ਪਈ ਨਾ, ਕੋਈ ਹਿਸਾਬ ਹੀ ਨਹੀਂ, ਬਹੁਤ ਔਖਾ ਹੋ ਜਾਂਦਾ। ਅੱਗੇ ਤੋਂ ਭਾਂਡੇ ਮਾਂਜ ਦਿੰਦੇ ਸੀ ਲਾਗੋਂ, ਮਤਲਬ ਫੜਾ ਫੜੂ ਦਿੰਦੇ ਸੀ ਸਮਾਨ ਵਗੈਰਾ, ਰੋਟੀ ਵੀ ਲਵਾ ਦਿੰਦੇ ਸੀ ਕਦੀ ਕਦੀ, ਬਟ ਅੱਜ ਉਹ ਮੰਜੇ 'ਤੇ ਪੈ ਰਹੇ, ਫਿਰ ਮੈਨੂੰ ਇਕੱਲੀ ਨੂੰ ਇੰਨਾ ਔਖਾ ਆ। ਮੇਰੇ ਕੱਪੜੇ ਵੀ ਅੱਜ ਉੱਥੇ ਹੀ ਸਾਰੇ ਸੜ ਗਏ ਤੇ ਮਤਲਬ ਡਰ ਜਿਹਾ ਹੁੰਦਾ ਹੀ ਆ ਰੰਗ ਨਾ ਉਤਰ ਜੇ। ਇੱਕ ਹੈ ਵੀ ਨਵੇਂ ਸੀ ਵਿੱਚ ਜਿਹੜੇ ਆਪਾਂ ਕੱਲ੍ਹ ਮੇਲਾ ਦੇਖ ਕੇ ਆਏ ਸੀ, ਉਹ ਵੀ ਕੱਪੜੇ ਮੈਂ ਸਵੇਰੇ ਧੋ ਕੇ ਤੇ ਰੱਖ ਲਏ ਸੀ। ਤੇ ਲਓ ਜੀ, ਇਹ ਹੈਗਾ ਜੀ ਨੈਕਸਟ ਡੇ ਦੀ ਵੀਡੀਓ। ਕੱਲ੍ਹ ਦੀ ਵੀਡੀਓ 'ਚ ਬਸ ਮੇਰੇ ਤੋਂ ਓਨਾ ਹੀ ਸ਼ੂਟ ਹੋ ਸਕਿਆ, ਉਸ ਤੋਂ ਬਾਅਦ ਮੇਰੀ ਕੋਈ ਹਿੰਮਤ ਨਹੀਂ ਰਹੀ ਮੇਰੇ ਤੋਂ ਵੀਡੀਓ ਸ਼ੂਟ ਕਰਨ ਦੀ। ਤੇ ਇਹ ਹੈਗਾ ਹੈ ਜੀ 7 ਜੂਨ ਦੀ ਵੀਡੀਓ ਆ। ਤੇ ਇੱਥੇ ਮੈਂ ਬਣਾਉਣ ਡਈ ਸੀ ਦਹੀਂ ਵਾਲੀ ਲੱਸੀ ਤੇ ਟਾਈਮ ਹੋ ਗਿਆ ਸੀ ਸਾਢੇ ਕੁ ਦਸ ਵਜੇ ਦਾ। ਸਫਾਈਆਂ ਦੇ ਕੰਮ ਆਪਣੇ ਜਿਹੜੇ ਹੈਗੇ ਸੀ ਸਾਰੇ ਨਿਬੜ ਗਏ ਸੀ, ਝਾੜੂ ਵਗੈਰਾ ਸਾਰਾ ਕੁਝ ਹੋ ਗਿਆ ਸੀ, ਕਿਚਨ ਦੀ ਕਲੀਨਿੰਗ ਹੋ ਗਈ ਸੀ ਤੇ ਦਾਲ ਮੈਂ ਮਸਰਾਂ ਛੋਲਿਆਂ ਦੀ ਧਰ ਦਿੱਤੀ ਸੀ ਤੇ ਚਾਹ ਪਾਣੀ ਆਪਣਾ ਹੋ ਗਿਆ ਸੀ, ਇੱਕ ਵਾਰੀ ਤਾਂ ਹੋ ਗਿਆ ਸੀ। ਤੇ ਮੰਮੀ ਗਏ ਸੀ ਬਾਹਰ ਭਾਂਡੇ ਮਾਂਜਣ ਤੇ ਆਪਾਂ ਲੱਗੇ ਹੋਏ ਸੀ ਇੱਥੇ ਦਹੀਂ ਵਾਲੀ ਲੱਸੀ ਬਣਾਉਣ, ਕਿਉਂਕਿ ਇੰਨੀ ਜ਼ਿਆਦਾ ਗਰਮੀ ਨਾ ਮੈਨੂੰ ਇੰਨੀ ਘਬਰਾਹਟ ਹੋਣ ਡਈ ਸੀ। ਤੇ ਦਾਲ ਮੈਂ ਧਰੀ ਹੋਈ ਸੀ ਇੰਡਕਸ਼ਨ ਚੁੱਲ੍ਹੇ 'ਤੇ। ਹੁਣ ਬਸ ਮਤਲਬ ਟਾਈਮ 11 ਕੁ ਵਜੇ ਦਾ ਟਾਈਮ ਹੋਣਾ ਤੇ ਹੁਣ ਇੱਕ ਚਾਹ ਹੋਰ ਬਣਨੀ ਆ। ਫਿਰ ਚਾਹ ਧਰ ਕੇ ਤੇ ਮੈਂ ਆਪਣੇ ਜਿਹੜਾ ਗੰਢਾ ਟੋਟਾ ਉਹ ਕੱਟੂੰਗੀ। ਤੇ ਦਹੀਂ ਵਾਲੀ ਲੱਸੀ ਇੰਨੀ ਜ਼ਿਆਦਾ ਟੇਸਟੀ ਬਣਦੀ ਆ ਨਾ, ਕੌਣ ਕੌਣ ਠੰਡੀ ਲੱਸੀ ਦਹੀਂ ਵਾਲੀ ਸਵੇਰੇ ਸਵੇਰੇ ਪੀਂਦਾ ਗਰਮੀਆਂ ਦੇ ਵਿੱਚ? ਮੈਂ ਤਾਂ ਜਦੋਂ ਦਹੀਂ ਮਤਲਬ ਘਰੇ ਹੁੰਦਾ ਉਦੋਂ ਮੈਂ ਬਣਾ ਕੇ ਪੀ ਲੈਂਦੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਬੈੱਡ ਤੋਂ ਨਾ ਬਾਰ-ਬਾਰ ਮੈਂ ਰਿੜਕਦੀ ਸੀ, ਇੱਕ ਫੋਨ ਫੜਿਆ ਹੋਇਆ ਸੀ ਹੱਥ 'ਚ, ਉਹ ਬਾਰ-ਬਾਰ ਖਿਸਕ ਕੇ ਨੀਚੇ ਨੂੰ ਤੁਰੀ ਜਾਂਦੀ ਸੀ, ਕਿਉਂਕਿ ਬੈੱਡ ਖਿਸਕਣਾ ਜਾ ਤੇ ਫਿਰ ਇੱਥੇ ਚਕਲਾ ਵੀ ਨਹੀਂ ਟਿਕਦਾ, ਰੋਟੀ ਲਾਉਣੀ ਵੀ ਬਹੁਤ ਔਖੀ ਹੋ ਜਾਂਦੀ ਆ। ਇਸ ਕਰਕੇ ਹੀ ਮੈਂ ਗੈਸ ਨੀਚੇ ਲਾ ਲੈਂਦੀ ਹੁੰਦੀ ਹਾਂ। ਤੇ ਇੱਥੋਂ ਹੁਣ ਮੈਂ ਕੱਢੂੰਗੀ ਬਰਫ਼ ਲੱਸੀ ਦੇ ਵਿੱਚ ਪਾਉਣ ਨੂੰ। ਤੇ ਕੌਲੇ ਤਾਂ ਆਪਣੇ ਜੰਮੇ ਹੋਏ ਸੀ ਤੇ ਇੱਕ ਫਰਾਈ ਪੈਨ ਸੀ, ਉਹ ਵੀ ਮਤਲਬ ਸਵੇਰੇ ਕੱਢ ਕੇ ਰੈਵਰ 'ਚ ਪਾ ਦਿੱਤਾ ਸੀ, ਆਟਾ ਮੈਂ ਗੁੰਨ ਕੇ ਰੱਖ ਲਿਆ ਸੀ। ਤੇ ਤੁਹਾਨੂੰ ਬਾਹਰ ਦਾ ਮਾਹੌਲ ਚਾਲ ਦਿਖਾ ਦਿੰਦੀ ਹਾਂ। ਤੇ ਦੇਖੋ ਜੀ, ਆਪਣਾ ਜਿਹੜਾ ਘਰ ਦਾ ਕੰਮ ਆ ਆਲਰੇਡੀ ਮਤਲਬ ਲੈਂਟਰ ਤੱਕ ਪਹੁੰਚਣ ਹੀ ਵਾਲਾ, ਬਸ 10 ਕੁ ਦਿਨਾਂ ਤੱਕ ਪਹੁੰਚ ਹੀ ਜਾਣਾ ਵਾ। ਤੇ ਤੁਸੀਂ ਸਾਰੇ ਜਾਣੇ ਮੇਰੀਆਂ ਵੀਡੀਓਸ ਨੂੰ ਜ਼ਰੂਰ ਦੇਖਿਆ ਕਰੋ। ਬਸ ਆਪਣੇ ਲੈਂਟਰ ਦੀਆਂ ਤਿਆਰੀਆਂ ਵੀ ਹੋਣ ਹੀ ਵਾਲੀਆਂ 10-15 ਦਿਨਾਂ ਨੂੰ। ਤੇ ਇੱਥੇ ਦਾਲ ਤੁਹਾਨੂੰ ਮੈਂ ਦਿਖਾਉਣ ਡਈ ਸੀ ਮਸਰਾਂ ਛੋਲਿਆਂ ਦੀ। ਤੇ ਹੁਣ ਮੈਂ ਪੱਟੂੰਗੀ ਕੌਲਾ, ਕਿਉਂਕਿ ਮੈਂ ਰੈਵਰ ਦਾ ਪਾਣੀ ਵੀ ਦੇਖ ਆਈ ਸੀ, ਉਹ ਵੀ ਨਹੀਂ ਇੰਨਾ ਠੰਡਾ। ਫਿਰ ਮੈਂ ਤਾਂ ਠੰਡੀ ਠੰਡੀ ਠਾਰ ਠਾਰ ਲੱਸੀ ਪੀਣੀ ਸੀ ਨਾ ਦਹੀਂ ਵਾਲੀ। ਤੇ ਆਟਾ ਹੀ ਜਿਹੜਾ ਮੈਂ ਗੁੰਨ ਕੇ ਰੱਖ ਲਿਆ, ਬਸ ਹੁਣ ਚਾਹ ਰਹਿ ਗਈ ਆ ਤੇ ਗੰਢੇ ਰਹਿ ਗਏ ਆ। ਤੇ ਇੱਧਰ ਜਿਹੜਾ ਮੈਂ ਹੈਗਾ ਸੀ ਨਾ ਡੱਬੇ ਆਪਣੇ ਜਿਹੜੇ ਸਾਫ਼ ਕੀਤੇ ਸੀ, ਤੁਹਾਨੂੰ ਮੈਂ ਦਿਖਾਇਆ ਇਸੇ ਵੀਡੀਓ ਦੇ ਵਿੱਚ। ਮੈਂ ਅਗਲੇ ਦਿਨ ਇਹਨਾਂ ਦੇ ਕੱਢ ਕੇ ਨਾ ਚਾਦਰ ਪਾਤੀ, ਕਿਉਂਕਿ ਰਾਤ ਫਿਰ ਹਨੇਰੀ ਆ ਗਈ ਸੀ, ਇਹਦਾ ਕਰਕੇ ਮੈਨੂੰ ਚਾਦਰ ਪਾਉਣੀ ਪਈ। ਤੇ ਇੱਥੇ ਬਸ ਮੈਂ ਚਾਹ ਵੀ ਧਰ ਦਿੱਤੀ ਸੀ, ਲੱਸੀ ਮੈਂ ਪੀ ਲਈ ਸੀ ਤੇ ਹੁਣ ਬਸ ਮੈਂ ਕੱਟੂੰਗੀ ਗੰਢੇ।
ਚਾਹ ਦਾ ਵੀ ਉੱਧਰੋਂ ਸੁਨੇਹਾ ਆ ਗਿਆ ਸੀ, ਇਸ ਕਰਕੇ ਮੈਂ ਚਾਹ ਵੀ ਧਰ ਦਿੱਤੀ ਸੀ। ਦਾਲ ਨੂੰ ਤਾਂ ਫਿਰ ਤੁਹਾਨੂੰ ਪਤਾ ਟਾਈਮ ਲੱਗ ਹੀ ਜਾਂਦਾ ਇਸ ਦਾਲ ਨੂੰ, ਕਿਉਂਕਿ ਮੋਟੀ ਦਾਲ ਹੈ, ਫਿਰ ਇਹਨੂੰ ਤਾਂ ਟਾਈਮ ਲੱਗਦਾ ਹੀ ਲੱਗਦਾ ਵਾ। ਤੇ ਚਾਹ ਧਰ ਕੇ ਮੈਂ ਇੱਕ ਪਾਸੇ ਬੈਠ ਕੇ ਤੇ ਗੰਢੇ ਛਿੱਲ ਲੈਣੇ ਆ। ਤੇ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੁਸੀਂ ਕਹਿੰਦੇ ਹੋ ਨੇ ਵਾਰ-ਵਾਰ ਕਹੀ ਜਾਂਦੀ ਆ, ਬਟ ਪਲੀਜ਼ ਮੈਂ ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਵਧਣਾ ਹੈ। ਤੁਸੀਂ ਸਪੋਰਟ ਕਰੋਗੇ ਤਾਂ ਤਾਂ ਹੀ ਮੈਂ ਅੱਗੇ ਵਧੂੰਗੀ। ਮੈਂ ਹਲੇ ਦਾਲ ਦੇ ਗੰਢੇ ਇਕੱਲੇ ਛਿੱਲਦੀ ਪਈ ਸੀ, ਹਲੇ ਸਲਾਦ ਵਗੈਰਾ ਦੇ ਮਤਲਬ ਮੰਮੀ ਨੇ ਬਾਅਦ ਵਿੱਚ ਜਦੋਂ ਮੈਂ ਰੋਟੀ ਬਣਾਉਣੀ ਉਦੋਂ ਛਿੱਲਣੇ। ਲਓ ਜੀ, ਅੱਜ ਆਪਾਂ ਫਿਰ ਲੈ ਲੈਂਦੇ ਹਾਂ ਆਪਣੇ ਪਿਆਰੇ ਪਿਆਰੇ ਸਬਸਕ੍ਰਾਈਬਰਾਂ ਦੇ ਨੇਮ, ਜਿਹੜੇ ਕਿ ਆਪਾਂ ਨੂੰ ਡੇਲੀ ਵੀਡੀਓ ਦੇਖ ਕੇ ਡੇਲੀ ਹੀ ਕਮੈਂਟ ਕਰਦੇ ਆ। ਇੱਕ ਸਿਸਟਰ ਹੈਗੇ ਨੇ ਰੂਪ and Jot, thank you so much sister, ਤੁਸੀਂ ਡੇਲੀ ਮੇਰੀ ਵੀਡੀਓ ਤੇ ਆਉਂਦੇ ਜੋ ਐਂਡ ਡੇਲੀ ਵਾਚ ਕਰਦੇ ਜੋ, ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ। ਤੇ ਇੱਕ ਸਿਸਟਰ ਹੈਗੇ ਨੇ ਨੋਪੀ ਸਰਕਾਰੀਆ, thank you, thank you ਜੀ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਜੋ ਤੇ ਬਹੁਤ ਵਧੀਆ ਲੱਗਦੇ ਆ। ਤੇ ਇੱਕ ਹੈਗੇ ਨੇ ਹਰਦੀਪ ਕੌਰ ਸਿਸਟਰ, ਜਿਹੜੇ ਕਿ ਮੇਰੀ ਡੇਲੀ ਵੀਡੀਓ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਐਂਡ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ। ਸੋ ਪਤਾ ਲੱਗ ਹੀ ਜਾਂਦਾ ਹੈ ਕਮੈਂਟਸ ਤੋਂ ਕਿ ਕੌਣ ਵੀਡੀਓ ਨੂੰ ਫੁੱਲ ਵਾਚ ਕਰਦਾ ਹੈ ਤੇ ਕੌਣ ਸਕਿੱਪ ਕਰਕੇ ਛੱਡ ਜਾਂਦਾ ਹੈ। ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰਕੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਆਪਣੀ ਰਾਏ ਦਿਆ ਕਰੋ ਕਿ ਕਿਹੜਾ ਕੰਮ ਵਧੀਆ ਲੱਗਦਾ ਤੁਹਾਨੂੰ, ਕਿੱਥੋਂ ਵੀਡੀਓ ਤੁਹਾਨੂੰ ਸੋਹਣੀ ਲੱਗੀ ਆ। ਇੱਕ ਸਿਸਟਰ ਹੈਗੇ ਨੇ ਮਨਦੀਪ ਕੌਰ ਵਲੌਗਸ, ਇੱਕ ਹੈਗੇ ਨੇ ਸਿਮਰਨ ਫੈਮਿਲੀ ਵਲੌਗਸ। ਸੋ ਤੁਹਾਡਾ ਸਾਰਿਆਂ ਦਾ ਬਹੁਤ ਹੀ ਬਹੁਤ ਜ਼ਿਆਦਾ ਧੰਨਵਾਦ। ਤੇ ਤੁਸੀਂ ਜਿੰਨੇ ਵੀ ਜਾਣੇ ਵੀਡੀਓ ਦੇਖਦੇ ਹੁੰਦੇ ਨੇ, ਆਪਣੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਕਿ ਮੈਂ ਤੁਹਾਡਾ ਵੀਡੀਓ ਦੇ ਵਿੱਚ ਨੇਮ ਬੋਲਿਆ ਕਰਾਂ। ਜਿਹਦਾ ਸਭ ਤੋਂ ਸੋਹਣਾ ਕਮੈਂਟ ਹੋਇਆ ਕਰੂਗਾ, ਉਹਦਾ ਮੈਂ ਡੇਲੀ ਨੇਮ ਬੋਲਿਆ ਕਰੂੰਗੀ। ਸੋ ਸਾਰੇ ਜਾਣੇ ਇੱਦਾਂ ਹੀ ਪਿਆਰ ਤੇ ਸਪੋਰਟ ਬਣਾ ਕੇ ਰੱਖਿਓ ਆਪਣੀ। ਤੇ ਇੱਥੇ ਆਪਣਾ ਹੋ ਗਿਆ ਸੀ, ਚਾਹ ਬਣ ਗਈ ਸੀ, ਦੁੱਧ ਮੈਂ ਪਾ ਦਿੱਤਾ ਸੀ। ਹੁਣ ਬਸ ਆਪਾਂ ਗੰਢੇ ਕੱਟਾਂਗੇ, ਉਸ ਤੋਂ ਬਾਅਦ ਫਿਰ ਆਪਣਾ ਦਾਲ ਨੂੰ ਤੜਕਾ ਲਗਾਵਾਂਗੇ। ਹਾਂਜੀ ਜੀ, ਇੱਥੇ ਬਸ ਮੈਂ ਚਾਹ 'ਚ ਦੁੱਧ ਪਾ ਦਿੱਤਾ ਸੀ ਤੇ ਗੰਢੇ ਆਪਣੇ ਛਿੱਲੇ ਗਏ ਸੀ। ਹਾਲੇ ਸਲਾਦ ਦੇ ਗੰਢੇ ਤਾਂ ਆਪਾਂ ਬਾਅਦ ਵਿੱਚ ਛਿੱਲਣੇ ਆ, ਪਹਿਲਾਂ ਚਾਹ ਪਾਣੀ ਬਣਾ ਕੇ ਉਹਨਾਂ ਨੂੰ ਫੜਾਉਣਾ ਵਾ। ਫਿਰ ਉਸ ਤੋਂ ਬਾਅਦ ਆਪਾਂ ਤੜਕਾ ਲਗਾ ਕੇ, ਆਟਾ ਮੇਰਾ ਮੈਂ ਸਵੇਰ ਦਾ ਹੀ ਗੁੱਝਾ ਪਿਆ ਸੀ, ਕਿਉਂਕਿ ਸਰਦਾਰ ਜੀ ਉਹਨਾਂ ਨੂੰ ਫਿਰ ਸਵੇਰੇ ਰੋਟੀ ਲਾਹ ਕੇ ਦਿੰਦੀ ਹਾਂ ਨਾ ਮੈਂ ਡੇਲੀ, ਤੇ ਉਹ ਮੈਂ ਆਟਾ ਸਵੇਰੇ ਸਵੇਰੇ ਗੁੰਨ ਲੈਂਦੀ। ਫਿਰ ਜਿੱਦਣ ਉਹ ਨਾ ਘਰੇ ਹੋਣ ਫਿਰ ਔਖਾ ਹੋ ਜਾਂਦਾ, ਫਿਰ ਬਾਅਦ ਵਿੱਚ ਗੁੰਨ ਲਈਦਾ ਵਾ, ਕਿਉਂਕਿ ਸਵੇਰੇ ਸਵੇਰੇ ਫਿਰ ਇੰਨਾ ਟਾਈਮ ਨਹੀਂ ਹੁੰਦਾ। ਬਟ ਜਦੋਂ ਉਹਨਾਂ ਨੇ ਜਾਣਾ ਹੁੰਦਾ ਫਿਰ ਉਹਨਾਂ ਨੂੰ ਗੁੰਨ ਕੇ ਤੇ ਲਾ ਦਿੰਦੀ ਹਾਂ ਰੋਟੀ। ਤੇ ਸੋ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਮੈਨੂੰ ਡੇਲੀ ਹੀ ਤੁਹਾਡੇ ਸਾਰਿਆਂ ਦੇ ਕਮੈਂਟ ਦੀ ਵੇਟ ਹੁੰਦੀ ਆ। ਸੋ ਸੌਰੀ ਇਸ ਲਈ ਕਿਉਂਕਿ ਮੈਂ ਤੁਹਾਡੇ ਕਮੈਂਟਸ ਦੇ ਰਿਪਲਾਈ ਲੇਟ ਦਿੰਦੀ ਹਾਂ, ਕਿਉਂਕਿ ਜਦੋਂ ਮੇਰੇ ਕੋਲ ਟਾਈਮ ਹੁੰਦਾ ਉਸੇ ਵੇਲੇ ਮੈਂ ਕਮੈਂਟਸ ਦਾ ਰਿਪਲਾਈ ਕਰ ਦਿੰਦੀ ਹਾਂ, ਬਟ ਥੋੜ੍ਹਾ ਜਿਹਾ ਲੇਟ ਹੋ ਜਾਂਦਾ। ਤੁਹਾਨੂੰ ਪਤਾ ਫਿਰ ਆਪਣੇ ਘਰੇ ਕੰਮ ਚੱਲਦਾ ਪਿਆ, ਇਹਦਾ ਕਰਕੇ ਫਿਰ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਵਾ, ਕਿਉਂਕਿ ਮੇਰੇ ਤੋਂ ਮਸਾਂ ਵੀਡੀਓ ਸ਼ੂਟ ਵੀ ਨਹੀਂ ਕਈ ਵਾਰੀ ਹੁੰਦੀਆਂ, ਮੈਂ ਭੁੱਲ ਜਾਂਦੀ ਹਾਂ ਕਿ ਇੰਨਾ ਜ਼ਿਆਦਾ ਕੰਮ ਹੁੰਦਾ ਨਾ ਜਲਦੀ ਜਲਦੀ, ਫਿਰ ਇਹ ਹੁੰਦਾ ਕਿ ਕੰਮ ਜਲਦੀ ਜਲਦੀ ਨਿਬੜ ਜੇ, ਬਾਕੀ ਜੋ ਕੁਝ ਰਹਿੰਦਾ ਰਹਿ ਜੇ। ਤੇ ਬਟ ਵੀਡੀਓਸ ਵੀ ਜ਼ਰੂਰੀ ਆ, ਫਿਰ ਤੁਹਾਨੂੰ ਸਾਰਿਆਂ ਨੂੰ ਮਿਲਣਾ ਜੋ ਹੁੰਦਾ ਵਾ ਡੇਲੀ। ਤੇ ਸੋ ਸਾਰੇ ਜਣੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਪਏ ਜੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਸ ਇੱਦਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ, ਸਪੋਰਟ ਕਰਦੇ ਰਹੋ। ਤੇ ਇੱਥੇ ਅੱਜ ਮੈਂ ਤੜਕਾ ਲਗਾਉਂਦੀ ਸੀ। ਅੱਜ ਮੈਂ ਸੋਚਿਆ ਕਿ ਮੈਂ ਵੀ ਦੇਗੀ ਮਿਰਚ ਪਾ ਕੇ ਦੇਖਦੀ ਹਾਂ, ਬਟ ਕਿੱਦਾਂ ਦੀ ਬਣਦੀ। ਪਰ ਦਾਲ ਨਾ ਬਹੁਤ ਸਾੜ ਪਾਇਆ ਦਾਲ ਨੇ ਨਾ ਢਿੱਡ ਦੇ ਵਿੱਚ, ਮੈਂ ਤਾਂ ਅੱਗੇ ਤੋਂ ਬਾਅਦ 'ਚ ਨਹੀਂ ਪਾਉਂਦੀ। ਪਤਾ ਨਹੀਂ ਕਿ ਇੰਨੀਆਂ ਭੈਣਾਂ ਕਿੰਨੇ ਮਤਲਬ ਮਸਾਲੇ ਪਾਉਂਦੀਆਂ ਨਾ, ਮੈਂ ਦੇਖਿਆ ਕਈਆਂ ਦੀਆਂ ਵੀਡੀਓਜ਼, ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਚ ਜਾਂਦੀ ਸਬਜ਼ੀ, ਬਟ ਸਾਨੂੰ ਕਿਸੇ ਨੂੰ ਨਹੀਂ ਪਚਦੀ। ਤੇ ਇੱਥੇ ਬਸ ਆਪਣਾ ਸਿੰਪਲ ਜਿਹਾ ਜਿਹੜਾ ਤੜਕਾ ਮੈਂ ਡੇਲੀ ਉਹੀ ਲਗਾਇਆ ਕਰਨਾ। ਅੱਜ ਤਾਂ ਮੈਂ ਦੇਗੀ ਮਿਰਚ ਪਾਈ, ਬਟ ਮੈਂ ਕਿਸੇ ਨੂੰ ਦੱਸਿਆ ਨਹੀਂ ਆ, ਕਿਉਂਕਿ ਸਰਦਾਰ ਜੀ ਹੁਣੀ ਕਹਿੰਦੇ ਮੇਰੇ ਤਾਂ ਢਿੱਡ 'ਚ ਸਾੜ ਪੈਂਦੇ ਆ ਵਾ, ਤੇ ਮੈਂ ਕਿਹਾ ਉਂਝ ਹੀ ਪੈਂਦਾ ਹੋਣਾ ਵਾ, ਚਲੋ ਕੋਈ ਨਾ। ਤੇ ਸੋ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ ਆਪਾਂ, ਮਿਲਦੇ ਆ ਫਿਰ।